ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਰਮੇਸ਼ਰ ਨੇ ਭਗਤਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਸੀ। ਕੀ ਕਿਹਾ ਸੀ ਪਰਮੇਸ਼ਰ ਨੇ? ਤੁਹਾਡੇ ਪਿੱਛੇ ਸ਼੍ਰੀ ਭਗਵਾਨ ਨੂੰ ਨਾ ਲੱਗੇ ਦਾਗ। ਜੋ ਭਾਗਾਂ ਦਾ ਹਿੱਸਾ ਤੁਹਾਡੀ ਝੋਲੀ ਪਾਈਆ, ਤੁਹਾਡੇ ਨਾਲ ਮਿਲ ਕੇ ਸ੍ਰਿਸ਼ਟੀ ਦਾ ਬਦਲ ਦੇਣਾ ਰਿਵਾਜ। ਪਰਮੇਸ਼ਰ ਨੇ ਕੀ ਦੱਸਿਆ? ਤੁਹਾਡੇ ਨਾਲ ਮਿਲ ਕੇ, ਮੈਂ ਤੇ ਮੇਰੇ ਭਗਤਾਂ ਨਾਲ, ਅਸੀਂ ਦੋਨੋਂ ਨੇ ਕੀ ਕਰਨਾ? ਮਿਲ ਕੇ ਸ੍ਰਿਸ਼ਟੀ ਦਾ ਰਿਵਾਜ ਬਦਲਣਾ। ਪਰ ਪਰਮੇਸ਼ਰ ਨੇ ਇਹ ਨਹੀਂ ਸੀ ਕਿਹਾ ਕਿ ਤੁਸੀਂ ਉਹਨੂੰ ਸਮਝਾਓ ਤਾਂ ਤੁਸੀਂ ਉਹਨੂੰ ਸਮਝਾਓ ਤਾਂ ਪਰਮਿੰਦਰ ਸਿੰਘ ਕਿਸੇ ਹੋਰ ਨੂੰ ਸਮਝਾਏ, ਇੱਕ ਦੂਜੇ ਨੂੰ ਸਮਝਾਓ ਨਾ। ਪਰਮੇਸ਼ਰ ਨੇ ਕੀ ਹੁਕਮ ਦਿੱਤਾ ਸੀ? ਤੁਹਾਡੇ ਨਾਲ ਬਦਲ ਕੇ ਸ੍ਰਿਸ਼ਟੀ ਦਾ ਬਦਲ ਦੇਣਾ ਰਿਵਾਜ, ਦੀਨਾਂ ਮਜ਼ਹਬਾਂ ਦਾ ਲੇਖਾ ਦੇਣਾ ਚੁਕਾਈਆ। ਫਿਰ ਕੀ ਦੱਸਿਆ? ਸਾਚੇ ਨਾਮ ਦਾ ਚਲਾਉਣਾ ਜਹਾਜ਼। ਉਹ ਜਹਾਜ਼ ਚਲਾਉਣ ਦੀ ਗੱਲ ਕੀਤੀ ਸੀ ਪਰਮਾਤਮਾ ਨੇ ਆਪਣੇ ਭਗਤਾਂ ਦੇ ਨਾਲ। ਅੱਜ ਭਗਤ ਫੇਸਬੁੱਕ ਤੇ, ਵਟਸਐਪਾਂ ਤੇ ਇੱਕ ਦੂਜੇ ਨੂੰ ਮੈਸੇਜ ਪਾ ਰਹੇ ਕਿ ਨਹੀਂ ਜੀ ਇੱਕ ਇਸ਼ਟ, ਨਹੀਂ ਜੀ ਦੋ ਇਸ਼ਟ ਜੀ, ਇਹ ਇਸ ਤਰ੍ਹਾਂ ਹੁੰਦਾ ਸੀ, ਇਹ ਉਸ ਤਰ੍ਹਾਂ ਹੁੰਦਾ ਸੀ। ਉਹ ਮੇਰੇ ਉਹ ਭੈਣੋ ਤੇ ਭਰਾਵੋ, ਉਹ ਪਰਮੇਸ਼ਰ ਦਾ ਇਹ ਹੁਕਮ ਨਹੀਂ ਸੀ। ਪਰਮੇਸ਼ਰ ਨੇ ਪਿੱਛੇ ਜਿੰਨੀਆਂ ਖੇਡਾਂ ਕੀਤੀਆਂ, ਸਾਰੀਆਂ ਸੱਚ ਆ, ਇਸ ਨੂੰ ਕੋਈ ਟਾਲ ਨਹੀਂ ਸਕਦਾ। ਪਰਮੇਸ਼ਰ ਖੇਡ ਕਰਨ ਵਾਲਾ ਉਹ ਇੱਕ ਆ, ਦੋ ਪਰਮੇਸ਼ਰ ਕਦੇ ਨਹੀਂ ਹੁੰਦੇ। ਪਰਮੇਸ਼ਰ ਜਿਹੜਾ ਹੈ ਉਹ ਇੱਕ ਆ, ਆਦਿ ਜੁਗਾਦਿ ਉਹ ਰਹਿਣ ਵਾਲਾ, ਉਹ ਪਾਵਰ ਆ, ਉਹ ਅੱਜ ਵੀ ਉਹ ਪਾਵਰ ਆ। ਉਹ ਪਰਮੇਸ਼ਰ ਨੇ ਕੀ ਕਿਹਾ ਸੀਗਾ? ਪਰਮੇਸ਼ਰ ਨੇ ਕਿਹਾ, ਨਾ ਉਹ ਪੂਰਨ ਰਿਹਾ, ਨਾ ਉਹ ਪੂਰਨ ਵਾਲੀ ਬਾਤ, ਪਤ ਪਰਮੇਸ਼ਵਰ ਹੋ ਕੇ ਆਪਣਾ ਹੁਕਮ ਵਰਤਾਈਆ। ਪਤ ਪਰਮੇਸ਼ਵਰ ਹੋ ਕੇ ਆਪਣਾ ਹੁਕਮ ਵਰਤਾ ਰਿਹਾ ਪਰਮੇਸ਼ਰ। ਕੀ ਹੁਕਮ ਵਰਤਾਇਆ ਸੀ ਪਰਮੇਸ਼ਰ ਨੇ? ਗ੍ਰੰਥ ਨੰਬਰ 24 ਦੀ ਜੋ ਲਿਖਤ ਹੈ, ਇਹ ਆਪ ਜੀ ਨਾਲ ਆਪਾਂ ਸਾਂਝੀ ਕਰਾਂਗੇ ਕਿ ਅਕਾਲ ਪੁਰਖ ਨੇ ਜੋ ਆਪ ਜੀ ਨੇ ਸਰਵਣ ਕੀਤਾ ਹੈ ਕਿ ਜਦੋਂ ਗ੍ਰੰਥ ਨੰਬਰ 24 ਦੀ ਲਿਖਤ ਚੱਲ ਰਹੀ ਸੀ, ਇਹ 17 ਹਾੜ ਸ਼ਹਿਨਸ਼ਾਹੀ ਸੰਮਤ 11 ਦੀ ਜਿਹੜੀ ਲਿਖਤ ਹੈ, ਇਹ ਲਾਸਟ ਵਿਹਾਰ ਹੋਇਆ ਸੀ। ਪਰਮੇਸ਼ਰ ਨੇ ਮਹਾਰਾਜ ਸ਼ੇਰ ਸਿੰਘ ਜੀ ਦਾ ਜਿਹੜਾ ਸਰੂਪ ਸੀ, ਉਹ ਉਤਾਰ ਕੇ ਉਹ ਕਿੱਥੇ ਰੱਖਿਆ? ਸੱਜੇ ਪਾਵੇ ਦੇ ਨਾਲ ਥੱਲੇ ਰੱਖ ਕੇ ਸੱਚੇ ਪਾਤਸ਼ਾਹ ਜੀ ਨੇ 1.25-1.25 ਰੁਪਈਆ ਜਿਹੜਾ ਹੈ ਉਹ ਸੰਗਤਾਂ ਨੂੰ ਉਠਾ ਕੇ ਉੱਥੇ ਭੇਟ ਕਰਕੇ ਤੇ ਨਮਸਕਾਰ ਕੀਤੀ। ਕਿ ਪੈਸੇ ਚੜ੍ਹਾ ਕੇ ਨਮਸਕਾਰਾਂ ਕਰਾਈਆਂ। ਕਿਹਨੇ ਕਿਹਾ? ਨਾ ਉਹ ਪੂਰਨ ਰਿਹਾ, ਨਾ ਪੂਰਨ ਵਾਲੀ ਬਾਤ, ਪਤ ਪਰਮੇਸ਼ਰ ਹੋ ਕੇ ਆਪਣਾ ਹੁਕਮ ਵਰਤਾਈਆ। ਉਹ ਆਪਣਾ ਹੁਕਮ ਵਰਤਾ ਰਿਹਾ ਪਤ ਪਰਮੇਸ਼ਰ ਹੋ ਕੇ। ਇਹ ਲਿਖਤ ਕੀ ਕਹਿੰਦੀ ਹੈ? ਸਮਝਾਉਣਾ ਅਸੀਂ ਸੰਸਾਰ ਨੂੰ ਸੀ, ਬਟ ਇੱਥੇ ਇੱਕ ਦੂਜੇ ਨੂੰ ਸਮਝਾਉਣ ਦਾ ਜਿਹੜਾ ਸਿਲਸਿਲਾ ਅਸੀਂ ਜਾਰੀ ਕਰ ਲਿਆ। ਪੇਜ ਨੰਬਰ 682, ਲਿਖਤ ਕਾਫੀ ਲੰਬੀ, ਗ੍ਰੰਥ ਨੰਬਰ 24। ਕੀ ਦੱਸਿਆ ਸੀ ਇਹ 17 ਹਾੜ ਦੀਆਂ ਪਰਮਾਤਮਾ ਨੇ? ਅਸੀਂ ਮਨ ਮੱਤ ਨਾਲ ਜੋ ਮਰਜ਼ੀ ਕਰੀ ਜਾਈਏ ਕਿ ਜੀ ਫਲਾਣਾ ਇਸ ਤਰ੍ਹਾਂ ਕਰਦਾ, ਢਿੰਗਾ ਇਸ ਤਰ੍ਹਾਂ ਕਰਦਾ, ਉਹ ਜੋ ਕਰਦਾ ਕਰਨ ਦੋ, ਜੋ ਹਰਬਾਣੀ ਕਹਿੰਦੀ ਹੈ ਉਹ ਆਪਾਂ ਕਰਨਾ। ਹਰਬਾਣੀ ਕੀ ਕਹਿੰਦੀ ਹੈ? 17 ਹਾੜ ਕਹੇ ਜਨ ਭੁਗਤੋ, ਤੁਹਾਡਾ ਪਿਛਲਾ ਲੇਖਾ ਲੱਗਾ ਲੱਗਣ। ਤੁਹਾਡਾ ਪਿਛਲਾ ਲੇਖਾ ਜਿਹੜਾ ਹੈ ਉਹ ਲੱਗਣ ਲੱਗਾ ਜੇ। ਪ੍ਰੇਮੀਓ ਦਿਆਂ ਜਨਾਈਆ, ਉਹ ਪ੍ਰੇਮੀਓ ਜਨਾ ਦੇਵਾਂ ਤੁਹਾਨੂੰ ਕਿਹੜਾ ਲੇਖਾ? ਤੁਹਾਡਾ ਪੈਣ ਲੱਗਾ ਸ਼ਗਨ, ਮੰਗਣੀ ਨਾਲ ਧੁਰ ਦਰਗਾਹੀਆ। ਤੁਹਾਡਾ ਕੀ ਲੱਗਾ ਜੇ ਪੈਣ? ਇੱਕ ਸ਼ਗਨ ਪੈਣ ਲੱਗਾ ਜੇ। ਕੋਈ ਇਹ ਜਗਤ ਵਾਲਾ ਸ਼ਗਨ ਨਹੀਂ ਸੀ। ਕਿਹੜਾ ਸ਼ਗਨ? ਮੰਗਣੀ ਨਾਲ ਧੁਰ ਦਰਗਾਹੀਆ। ਧੁਰ ਦਰਗਾਹੀ ਨਾਲ ਤੁਹਾਡੀ ਕੀ ਹੋਣ ਲੱਗੀ ਜੇ? ਤੁਹਾਡੀ ਮੰਗਣੀ। ਤੁਹਾਡਾ ਦੀਪਕ ਲੱਗਾ ਜਗਣ, ਤੁਹਾਡਾ ਜਿਹੜਾ ਬੁਝਿਆ ਦੀਪਕ ਆ ਉਹ ਜਗਣ ਲੱਗਾ ਜੇ। ਅੰਧ ਅੰਧੇਰ ਹੋਏ ਰੁਸ਼ਨਾਈਆ, ਜਿਹੜਾ ਅੰਧ ਅੰਧੇਰ ਆ ਪਿੱਛੇ, ਉਹ ਕੀ ਕਰਨ ਲੱਗਾ ਮੈਂ? ਰੁਸ਼ਨਾਈ ਕਰਨ ਲੱਗਾ। ਤੁਸੀਂ ਸਾਰੇ ਹੋਵੋ ਮਗਨ, ਸੁੱਤਿਓ ਲਿਓ ਅੰਗੜਾਈ, ਸੁੱਤਿਓ ਅੰਗੜਾਈ ਲੈ ਲਓ। ਸਤਿਗੁਰ ਚਰਨ ਦਾ ਕਰਨਾ ਮਜਨ, ਸਤਿਗੁਰ ਦਾ ਚਰਨ ਦਾ, ਸਤਿਗੁਰ ਦੇ ਚਰਨ ਦਾ ਕੀ ਕਰਨਾ? ਮਜਨ ਕਰ ਲਿਓ। ਜੇ ਮਜਨ ਕਰ ਲਵਾਂਗੇ, ਦੁਰਮਤ ਮੈਲ ਧੁਵਾਈਆ, ਉਹ ਫਿਰ ਦੁਰਮਤ ਮੈਲ ਧੁਵਾਈਆ। ਸੋਹੰਗ ਸ਼ਬਦ ਦਾ ਹੋਵੇ ਭਜਨ, ਸੋਹੰਗ ਸ਼ਬਦ ਦਾ ਹੋਵੇ ਭਜਨ, ਦੂਸਰ ਅਵਰ ਨਾ ਕੋਈ ਪੜ੍ਹਾਈਆ, ਦੂਸਰੀ ਕੋਈ ਪੜ੍ਹਾਈ ਨਹੀਂ। ਦੋ ਜਹਾਨ ਨਗਾਰੇ ਵੱਜਣ, ਫਿਰ ਦੋ ਜਹਾਨ ਕੀ ਵੱਜਣਗੇ? ਨਗਾੜੇ। ਕਿਸ ਤਰ੍ਹਾਂ, ਕਿਉਂ ਵੱਜਣਗੇ? ਜੇ ਅਸੀਂ ਸਤਿਗੁਰ ਦੇ ਚਰਨਾਂ ਦਾ ਮਜਨ ਕਰ ਲਾਂਗੇ। ਉਹ ਸਤਿਗੁਰ ਕੌਣ ਸੀ ਜਿਹੜਾ ਹੁਕਮ ਵਰਤਾ ਰਹੇ ਸੀ? ਉਹ ਕਿੰਨੇ ਸਤਿਗੁਰ ਸੀ ਜਿਹੜੇ ਹੁਕਮ ਵਰਤਾਉਂਦੇ ਸੀ? ਦੁਰਮਤ ਮੈਲ ਧੁਵਾਈਆ। ਫਿਰ ਦੋ ਜਹਾਨਾਂ ਨਗਾੜੇ ਵੱਜਣ, ਨਾਮ ਡੰਕ ਕਰੇ ਸੁਣਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਤੁਹਾਡੇ ਪਵਿੱਤਰ ਕਰੇ ਬਦਨ, ਤੁਹਾਡੇ ਪਵਿੱਤਰ ਕਰੇ ਬਦਨ। ਬਦਨੀਤੀ ਰਹਿਣ ਕੋਈ ਨਾ ਪਾਈਆ, ਬਦਨੀਤੀ ਰਹਿਣ ਕੋਈ ਨਾ ਪਾਈਆ।
17 ਹਾੜ ਕਹੇ ਜਨ ਭਗਤੋ ਅੰਦਰੋਂ ਉਠਾਓ ਸੁੱਤੀ ਸੁਰਤੀ, ਅੰਦਰੋਂ ਉਠਾਓ ਸੁੱਤੀ ਸੁਰਤੀ ਹੈ ਤੁਹਾਡੀ ਜਿਹੜੀ ਆ, ਜਗਤ ਦਲਿੱਦਰ ਰਹੇ ਨਾ ਰਾਈਆ। ਅੰਦਰਲੀ ਸੁੱਤੀ ਨੂੰ ਉਠਾਓ। ਦਰਸ ਕਰੋ ਅਕਾਲ ਮੂਰਤੀ, ਕਰੋ ਦਰਸ ਅਕਾਲ ਮੂਰਤੀ, ਨਿਰਗੁਣ ਨਿਰਵੈਰ ਵੇਖ ਵਖਾਈਆ। ਨਿਰਗੁਣ ਨਿਰਵੈਰ ਵੇਖ ਵਖਾਈਆ। ਉਹ ਵੇਖ ਵੀ ਰਿਹਾ ਸੀ ਤਾਂ ਆਪਣਾ ਆਪ ਉਹ ਵਿਖਾ ਵੀ ਰਿਹਾ ਸੀ। ਵੇਖ ਵਖਾਈਆ, ਤੁਹਾਨੂੰ ਸਾਰ ਹੋਵੇ ਧੁਰ ਦੀ। ਤੁਹਾਨੂੰ ਕਿਹੜੀ ਸਾਰ ਹੋਵੇ ਫਿਰ? ਧੁਰ ਦੀ, ਧੁਰ ਮਸਤਕ ਲੇਖ ਬਣਾਈਆ। ਅੱਜ ਤੋਂ ਪ੍ਰਣ ਕਰ ਲਿਓ। ਇਹ ਹੁਕਮ ਸੀ। ਇਹ ਜਿਹੜੀਆਂ ਲੜਾਈਆਂ ਵਾਲੇ ਜਿਹੜੀ ਸਾਡੀ ਮਨਮਤ ਆ, ਤੁਸੀਂ ਦੋ ਲਾ ਲਓ, ਚਾਰ ਲਾ ਲਓ, ਪੰਜ ਲਾ ਲਓ, ਨਹੀਂ ਲਾਓ, ਲਾਓ, ਇਹ ਸਾਡੀ ਆਪਣੀ ਆ। ਬਟ ਪਰਮਾਤਮਾ ਨੇ ਕੀ ਦੱਸਿਆ? ਅੱਜ ਤੋਂ ਪ੍ਰਣ ਕਰ ਲਓ, ਅੱਜ ਤੋਂ ਪ੍ਰਣ ਕਰ ਲਓ। ਗ੍ਰੰਥ ਨੰਬਰ 24 ਦੀ ਲਿਖਤ ਕਹਿ ਰਹੀ ਆ ਅੱਜ ਤੋਂ। ਪਿਛਲੀ ਗੱਲ ਨਹੀਂ ਕੀਤੀ ਕਿ ਪਿੱਛੇ 2021 ਬਿਕਰਮੀ ਪਿੱਛੇ ਜਿੰਨੀਆਂ ਖੇਡਾਂ ਹੋਈਆਂ ਕਿ ਜਾਂ ਸ਼ਹਿਨਸ਼ਾਹ ਸੰਮਤ ਖੇਡਾਂ ਹੋਈਆਂ ਕਿ ਪਿੱਛੇ ਵੀ ਦੱਸਿਆ ਕਿ ਪ੍ਰਣ ਕਰ ਲਓ ਨਾ। ਕੀ ਕਿਹਾ ਪ੍ਰਮਾਤਮਾ ਨੇ? ਅੱਜ ਤੋਂ ਪ੍ਰਣ ਕਰ ਲਓ, ਇੱਕੋ ਓਟ ਰੱਖਣੀ ਸਤਿਗੁਰ ਸ਼ਬਦ ਦੀ। ਕਿਆ ਇਸ ਤੇ ਕੋਈ ਖਰਾ ਉਤਰ ਰਿਹਾ? ਨਹੀਂ। ਸਿਰਫ ਦੌੜ ਲੱਗੀ ਹੋਈ ਹੈ ਜੀ। ਨਹੀਂ, ਉਹ ਨਿੱਕਾ ਰੱਖ ਲਿਆ, ਉਹਨੇ ਸ਼ਬਦ ਫੋਟੋ ਰੱਖ ਲਿਆ, ਜਿਹਨਾਂ ਇੱਕ ਸਰੂਪ ਰੱਖਿਆ, ਉਹਨੇ ਦੋ ਰੱਖੇ। ਦੋ ਵਾਲਾ ਇੱਕ ਨਾਲ ਨਾਰਾਜ਼ ਹੋ ਜਾਂਦਾ, ਇੱਕ ਨਾਲ ਦੋ ਵਾਲਾ ਨਾਰਾਜ਼ ਹੋ ਜਾਂਦਾ। ਇੱਥੇ ਕੀ ਹੁਕਮ ਆ? ਪ੍ਰਣ ਕਰ ਲਓ, ਇੱਕੋ ਓਟ ਰੱਖਣੀ ਸਤਿਗੁਰ ਸ਼ਬਦ ਦੀ, ਬਿਨਾਂ ਸਤਿਗੁਰ ਸ਼ਬਦ ਤੋਂ ਦੂਜਾ ਗੁਰੂ ਨਜ਼ਰ ਕੋਈ ਨਾ ਆਈਆ। ਦੂਸਰਾ ਨਜ਼ਰ ਨਹੀਂ ਆਉਣਾ ਚਾਹੀਦਾ, ਸਿਰਫ ਇੱਕ ਦੀ ਰੱਖ ਲਿਓ। ਅਸੀਂ ਕਿੱਥੇ ਮੰਨਣ ਵਾਲੇ ਹਾਂ ਜੀ? ਅਸੀਂ ਨਹੀਂ ਮੰਨਣ ਵਾਲੇ। ਅਸੀਂ ਸਿਰਫ ਆਪਣੀਆਂ ਮਨ ਘਾੜਤਾਂ ਦੀਆਂ ਖਬਰਾਂ ਜਿਹੜੀਆਂ ਵਟਸਐਪਾਂ ਤੇ ਨਿਊਜ਼ਾਂ ਤੋਂ ਭੜਕਾਉਣ ਵਾਸਤੇ, ਤੀਲੀਆਂ ਲਾਉਣ ਵਾਸਤੇ ਪਾਉਂਦੇ ਹਾਂ ਜੀ, ਫਲਾਣਾ ਇਸ ਤਰ੍ਹਾਂ ਕਰਦਾ ਸੀ, ਅੱਜ ਉਹ ਇਹ ਕਰ ਰਿਹਾ। ਇੱਕ ਓਟ ਰੱਖਿਓ, ਦੂਜਾ ਨਜ਼ਰ ਕੋਈ ਨਾ ਆਈਆ। ਇਹ ਸਿੱਖਿਆ ਸਿੱਖਾਂ ਨੂੰ ਗੋਬਿੰਦ ਧਾਰ ਅਨੰਦਪੁਰ ਦੀ, ਪੁਰ ਆਨੰਦ ਗਿਆ ਸਮਝਾਈਆ। ਇਹ ਤਾਂ ਉੱਥੇ ਵੀ ਗੱਲ ਸਮਝਾਤੀ ਸੀ ਗੋਬਿੰਦ ਪਾਤਸ਼ਾਹ ਜੀ ਨੇ। ਉਹ ਸਤਿਗੁਰ ਦੀ ਗੱਦੀ ਨਹੀਂ ਕਿਸੇ ਠੱਗ ਚੋਰ ਦੀ। ਜਿਹੜੀ ਉਸ ਸਤਿਗੁਰ ਦੀ ਗੱਦੀ ਹੈ, ਉਹ ਕਿਸੇ ਠੱਗ ਚੋਰ ਦੀ ਨਹੀਂ। ਚੋਰ ਯਾਰ ਲੁੱਟ ਕੋਈ ਨਾ ਜਾਈ, ਇਸ ਨੂੰ ਕੋਈ ਲੁੱਟ ਨਹੀਂ ਸਕਦਾ। ਅੱਗੇ ਦੱਸਿਆ, ਹੁਣ ਵੇਖਿਓ ਖੇਲ ਹੋਣੀ ਹੋਰ ਹੋਰ ਦੀ। ਇੱਥੇ ਕੀ ਕਹਿਤਾ ਪ੍ਰਮਾਤਮਾ ਨੇ? ਹੁਣ ਵੇਖਿਓ। ਹੁਣ ਜਿਸ ਦਿਨ ਇਹ ਗੱਲ ਹੋ ਰਹੀ ਸੀ, ਸ਼ਹਿਨਸ਼ਾਹ ਸੰਮਤ 11, ਹਰ ਭਗਤ ਦਵਾਰ ਜੇਠੂਵਾਲ, ਜਦੋਂ 1.25 ਰੁਪਇਆ ਮੱਥਾ ਟਿਕਾਇਆ ਸੀ, ਮਹਾਰਾਜ ਸ਼ੇਰ ਸਿੰਘ ਦਾ ਜੋ ਫੋਟੋ ਸੀ ਉੱਥੇ ਰੱਖਿਆ, ਫੋਟੋ ਪੇਸ਼ ਕੀਤਾ, ਤਾਂ ਪ੍ਰਮਾਤਮਾ ਨੇ ਕੀ ਦੇਖਿਆ? ਹੁਣ ਵੇਖਿਓ ਖੇਲ ਹੋਣੀ ਹੋਰ ਹੋਰ ਦੀ। ਹੁਣ ਅੱਗੇ ਹੋਰ ਖੇਲ ਵੇਖਿਓ ਹੋਰ ਹੋਰ ਦੀ।
ਹੋਰ ਦਾ ਹੋਰ ਰੂਪ ਬਦਲਾਈਆ, ਹੋਰ ਦਾ ਹੋਰ ਰੂਪ ਬਦਲਾਈਆ। ਅੱਗੇ ਜਿਹੜਾ ਰੂਪ ਆ ਹੋਰ ਦਾ ਹੋਰ ਬਦਲਾਅ। ਹੁਣ ਰੂਪ ਹੁਣ ਤੁਸੀਂ ਆਪੇ ਸਮਝਿਓ ਇੱਥੇ ਕੀ ਕਿਹਾ ਪਰਮੇਸ਼ਰ ਨੇ। ਹੋਰ ਦਾ ਹੋਰ ਰੂਪ ਬਦਲਾਈਆ। ਸਤਿਗੁਰ ਸ਼ਬਦ ਅਸਵਾਰੀ ਹੋਣੀ ਆਪਣੇ ਘੌੜ ਦੀ, ਅਸਬ ਦੋ ਜਹਾਨ ਦੌੜਾਈਆ। ਜਿਸ ਦੀ ਆਵਾਜ਼ ਸੁਣਨੀ ਪਹਿਲੇ ਪੌੜ ਦੀ, ਪੌੜੀ ਡੰਡੇ ਸਭ ਦੇ ਵੇਖ ਵਖਾਈਆ। ਪੌੜੀ ਡੰਡੇ ਸਭ ਦੇ ਵੇਖ ਵਖਾਈਆ। ਹੁਣ, ਹੁਣ ਕਿਹਾ ਪਰਮੇਸ਼ਰ ਨੇ, ਹੁਣ ਸਭ ਨੂੰ ਸੂਰਤ ਮੂਰਤ, ਮੂਰਤ ਸੂਰਤ, ਸੌਰੀ, ਹੁਣ ਸਭ ਨੂੰ ਮੂਰਤ ਸੂਰਤ ਨਜ਼ਰ ਆਉਣੀ ਸ਼ੇਰ ਸਿੰਘ ਦੇ ਥਾਂ ਬ੍ਰਾਹਮਣ ਗੌੜ ਦੀ। ਇਹ ਹੁਕਮ ਦਿੱਤਾ ਸੀ, ਇਹ ਹਦਾਇਤਾਂ ਦੇ ਕੇ ਗਿਆ ਹਰ ਬਾਣੀਆਂ ਦੇ ਵਿੱਚ। ਮਨ ਮਤ ਨਾਲ ਨਹੀਂ ਚੱਲਣ ਦੇਣਾ। ਇਹ ਜਿਹੜੀ ਮਨ ਮਤ ਆ, ਇਹ 20, 25, 30, 35, 40, 50, 60, 70 ਸਾਲ ਚੱਲ ਸਕਦੀ ਹੈ ਪਿਆਰਿਓ। ਇਹ ਲੰਬੀ ਇਹ ਮਨ ਮਤ ਕਦੇ ਨਹੀਂ ਚੱਲਦੀ, ਕਦੇ ਨਹੀਂ ਚੱਲਦੀ। ਸ਼ੇਰ ਸਿੰਘ ਦੇ ਥਾਂ, ਸੌਰੀ, ਹੁਣ ਸਭ ਨੂੰ ਮੂਰਤ ਸੂਰਤ ਨਜ਼ਰ ਆਉਣੀ ਸ਼ੇਰ ਸਿੰਘ ਦੇ ਥਾਂ ਬ੍ਰਾਹਮਣ ਗੌੜ ਦੀ। ਉਸ ਦਿਨ ਮੱਥਾ ਟਿਕਾਇਆ ਗਿਆ ਸੀ, ਸਵਾ ਸਵਾ ਰੁਪਏ ਦੇ ਕੇ ਪਰਮੇਸ਼ਰ ਨੇ ਟਿਕਾਇਆ ਸੀ। ਦੋਹਰੀ ਆਪਣੀ ਕਲ ਵਰਤਾਈ ਆ, ਦੋਹਰੀ, ਦੋਹਰੀ ਆਪਣੀ ਕਲ ਵਰਤਾਈ ਪਰਮੇਸ਼ਰ ਨੇ। ਇਹਨੇ ਇੱਥੇ ਵੀ ਵਰਤਾਇਆ ਆਪਣੀ ਕਲ, ਤਾਂ ਉੱਥੇ ਵੀ ਵਰਤਾਈ ਪਰਮੇਸ਼ਰ ਨੇ। ਵਡਿਆਈ ਰਹਿਣੀ ਨਹੀਂ ਕਿਸੇ ਤਲਾਬ ਜੋਹੜ ਦੀ, ਸਤਿਗੁਰ ਸ਼ਬਦ ਸ਼ਬਦ ਸ਼ਰਨਾਈਆ। ਉਹ ਵੇਖੋ ਗੰਗਾ ਗੋਦਾਵਰੀ ਜਮਨਾ ਸੁਰਸਤੀ ਆਉਂਦੀ ਦੌੜਦੀ। ਖੁੱਲ੍ਹੇ ਵਾਲ ਦੇਣ ਦੁਹਾਈਆ, ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਾਰ, ਸੱਚ ਦਾ ਸੰਗ ਆਪ ਬਣਾਈਆ। ਇਹ ਹਰ ਸੰਗਤ ਜੀ, ਇਹ ਜੋ ਲਿਖਤਾਂ ਹੈ, ਇਸ ਦੇ ਹਿਸਾਬ ਦੇ ਨਾਲ ਹੀ ਸਾਰੀ ਸੰਗਤ ਨੂੰ, ਸਾਰੀ ਕਾਇਨਾਤ ਨੂੰ ਚੱਲਣਾ ਪੈਣਾ ਹੈ। ਦਾਸ ਨੇ ਜਿਹੜੀ ਪਹਿਲੀ ਲਾਈਨ ਸਾਂਝੀ ਕੀਤੀ ਸੀ ਕਿ ਸੰਸਾਰ ਨੂੰ ਹੋਕਾ ਦਿਓ, ਸਾਨੂੰ ਪੁਰਖ ਅਕਾਲ ਲੱਭਿਆ, ਨਾ ਕਿ ਆਪਸ ਦੇ ਵਿੱਚ ਕਿਹੋ ਨਿੱਕਾ ਵੱਡਾ ਲੱਭਿਆ। ਇਹ ਲਿਖਤ ਥੋੜ੍ਹੀ ਲੰਬੀ ਹੈ, ਇਸ ਤੋਂ ਮੈਂ ਚਾਰ ਪੰਜ ਲਾਈਨਾਂ ਹੋਰ ਛੱਡਾਂਗਾ ਕਿ ਇੱਥੇ ਦੱਸਿਆ ਸੀ ਕਿ ਇਹ ਸਤਿਗੁਰ ਗੋਬਿੰਦ ਕਿਹਾ, ਉਹ ਮੈਂ ਸਤਿਗੁਰ ਸ਼ਬਦ, ਉਹ ਮੈਂ ਸਤਿਗੁਰ ਸ਼ਬਦ ਗੁਰਮੁਖੋ ਤੁਹਾਡੇ ਪਿੱਛੇ ਸੁੱਤਾ ਮਾਛੀਵਾੜੇ ਦੀਆਂ ਵਿੱਚ ਝਾੜੀਆਂ। ਸਾਡੇ ਪਿੱਛੇ ਸੁੱਤਾ ਗੋਬਿੰਦ ਪਾਤਸ਼ਾਹ ਜੀ। ਮਾਤ ਪਿਤ ਪੁੱਤ ਸਪੂਤੇ ਤੁਹਾਡੀ ਭੇਟ ਚੜ੍ਹਾਈ ਆ। ਮੈਂ ਆਪਣੇ ਮਾਤ ਬੱਚੇ ਸਾਰੇ ਮੈਂ ਤੁਹਾਡੀ ਭੇਟ ਚੜ੍ਹਾ ਕੇ ਆਇਆ ਸੀ। ਆਪਣੀ ਛੱਡ ਕੇ ਪ੍ਰੇਮ ਵਾਲੀਆਂ ਲਾੜੀਆਂ, ਨਾਤਾ ਤੁਹਾਡੇ ਨਾਲ ਰਖਾਈ ਆ। ਮੈਂ ਤਾਂ ਨਾਤਾ ਤੁਹਾਡੇ ਨਾਲ ਰੱਖਿਆ ਕੇ। ਓ ਗੁਰਮੁਖੋ, ਤੁਹਾਡੀਆਂ ਦੇਹਾਂ ਦੇਹਾਂ ਕਰਕੇ ਪਿਆਰੀਆਂ, ਤੁਹਾਡੇ ਅੰਦਰ ਡੇਰਾ ਲਾਈ ਆ, ਤੁਹਾਡੇ ਅੰਦਰ ਡੇਰਾ ਲਾਇਆ। ਬਾਹਰ ਦੀ ਗੱਲ ਨਹੀਂ ਕੀਤੀ। ਸਾਡਾ ਜ਼ੋਰ ਸਾਰਾ ਬਾਹਰ ਤੇ ਪਿਆ ਹੋਇਆ, ਫੋਟੋਆਂ ਤੇ ਪਿਆ ਹੈ। ਗੱਲ ਕੀ ਹੈ? ਹੁਣ ਸ਼ਬਦ ਦੀ ਗੱਲ ਆ। ਉਹ ਹੁਣ ਸ਼ਬਦ ਉਹ ਅੰਦਰੋਂ ਮਿਲੂਗਾ, ਸਾਨੂੰ ਅੰਦਰ ਤੋਂ ਮਿਲੂਗਾ, ਅੰਦਰ ਤੋਂ ਜਨਾਈ ਹੋਊਗੀ ਪਰਮਾਤਮਾ ਦੀ।
ਤੁਹਾਡੇ ਅੰਦਰ ਡੇਰਾ ਲਾਈਆ। ਕਿਉਂ ਕਲਯੁਗ ਅੰਤਮ ਹਿੰਮਤਾਂ ਹਾਰੀਆਂ, ਬੈਠੇ ਹਰ ਭੁਲਾਈਆ। ਤੁਸੀਂ ਹਰ ਬੈਠੇ ਭੁਲਾਈਆ। ਕਿਉਂ ਤੁਸੀਂ ਹਿੰਮਤਾਂ ਹਾਰ ਕੇ ਬੈਠੇ ਹੋ? ਵੇਖੋ ਛੇਵੇਂ ਸਾਲ ਨੂੰ ਡੂੰਘੀਆਂ ਖਾਲੀਆਂ, ਟੋਏ ਟੋਭੇ ਨਜ਼ਰੀ ਆਈਆ। ਮਾਣ ਰਹਿਣਾ ਨਹੀਂ ਕਿਤੇ ਪੁਜਾਰੀਆਂ, ਪੂਜਿਸ ਪਾਣ ਨਾ ਕੋਈ ਵਡਿਆਈਆ। ਦੇਖੀ ਜਾਓ, ਇਹ ਸਮਾਂ ਆਉਣ ਵਾਲਾ ਹੈ, ਕਿਸੇ ਦੀ ਵਡਿਆਈ ਨਹੀਂ ਰਹਿਣੀ। ਬਿਨਾਂ ਸਤਿਗੁਰ ਸ਼ਬਦ ਤੋਂ ਸਭ ਨੂੰ ਹੋਣੀਆਂ ਖੁਆਰੀਆਂ, ਸਭ ਨੂੰ ਖੁਆਰੀਆਂ ਹੋ ਜਾਣੀਆਂ, ਖੱਜਲ ਖੁਆਰ ਹੋਣਾ ਜੇ ਫਿਰ ਬਿਨਾਂ ਸਤਿਗੁਰ ਤੋਂ। ਖਾਲਸਾ ਖਾਲਸ ਰੰਗ ਨਾ ਕੋਈ ਰੰਗਾਈਆ, ਬਿਨਾਂ ਸਤਿਗੁਰ ਤੋਂ ਦੇਵੇ ਨਾ ਕੋਈ ਖੁਮਾਰੀਆਂ, ਗਮਖਾਰ ਨਜ਼ਰ ਕੋਈ ਨਾ ਆਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਸੰਗ, ਸੱਚ ਦਾ ਸੰਗ ਆਪ ਬਣਾਈਆ। ਹੁਣ ਅੱਗੇ ਸਤਿਗੁਰ ਸ਼ਬਦ ਕੀ ਕਹਿੰਦਾ? ਸਤਿਗੁਰ ਸ਼ਬਦ ਕਹੇ, ਸ਼ੇਰ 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 ਸ਼ਰੀਰ। ਮਹਾਰਾਜ ਸ਼ੇਰ ਸਿੰਘ ਦੀ ਗੱਲ ਚੱਲਦੀ। ਸ਼ੇਰ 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 ਸ਼ਰੀਰ, ਤਨ ਤਨ ਵਡਿਆਈਆ। ਕੀ ਵਡਿਆਈ? ਤਨ ਦੀ ਕੀ ਵਡਿਆਈ ਦੱਸੋ ਕੀ? ਅੱਗੇ ਪੜ੍ਹੀਏ ਆਪਾਂ ਲਿਖਤ ਨੂੰ। ਤਤ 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 ਦਾ ਧੀਰ, ਧੀਰਜ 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 ਜਨਾਈਆ, ਅੰਮ੍ਰਿਤ ਰਸ ਰਸ ਨਾ ਨੀਟ, ਬਿਨ ਰਸਨਾ ਰਸ ਚਖਾਈਆ। ਜਿਸ ਵਿੱਚ ਖੇਲ ਖੇਲਿਆ, ਜਿਸ ਵਿੱਚ ਖੇਲ ਖੇਲਿਆ ਗਿਆ ਮਹਾਰਾਜ ਸ਼ੇਰ ਸਿੰਘ ਦੇ ਜਿਹੜੇ ਸਰੀਰ ਦੇ ਅੰਦਰ, ਜਿਹੜੀ ਗੱਲ ਕਰਦੇ ਆ, ਇੱਥੇ ਗੱਲ ਚੱਲਦੀ ਹਰ ਬਾਣੀ 'ਚ, ਸ਼ੇਰ ਤੱਤ ਤੱਤ ਦਾ ਜਿਹੜਾ ਪੰਜ ਤੱਤ ਸਰੀਰ ਆ, ਜਿਸ ਵਿੱਚ ਖੇਲ ਖੇਲਿਆ ਸਾਲ 52 ਬਣ ਕੇ, ਸਾਲ 52 ਬਣ ਕੇ ਖੇਲ ਖੇਲਿਆ ਪਰਮਾਤਮਾ ਨੇ। ਕਿਵੇਂ ਖੇਲਿਆ? ਪੀਰਾਂ ਦਾ ਪੀਰ, ਉਸ ਵਿੱਚ ਖੇਲ ਖੇਲਿਆ। ਪੀਰਾਂ ਦਾ ਪੀਰ ਪੈਗੰਬਰ ਨੂਰ ਇਲਾਹੀਆ, ਅੰਤ ਨਾਤਾ ਤੋੜ ਅਖੀਰ। ਉਹ ਜਿਸਨੇ ਉਹ ਖੇਲ ਖੇਲਿਆ ਸੀ, ਉਹ ਕਹਿੰਦਾ ਕਿ ਅੰਤ ਨਾਤਾ ਤੋੜ ਅਖੀਰ, ਮੈਂ ਤਾਂ ਨਾਤਾ ਤੋੜ ਲਿਆ। ਨਾਤਾ ਤੋੜ ਅਖੀਰ ਆਖਰ ਦਿੱਤਾ ਸਮਝਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਸੰਗ ਆਪ ਬਣਾਈਆ। ਫਿਰ ਸੱਚ ਦਾ ਸੰਗ ਅੱਗੇ ਆਪ ਬਣਾਇਆ। ਕੀ ਕਿਹਾ? 17 ਹਾੜ ਕਹੇ ਭਗਤੋ ਮੈਂ ਬੜਾ ਮਸਕੀਨ, ਗਰੀਬ ਨਿਮਾਣਾ ਕੋਝਾ ਕਮਲਾ ਨਜ਼ਰੀ ਆਈਆ, ਮੈਂ ਤੁਹਾਡਾ ਹੋਵਾ ਅਧੀਨ, ਤੁਹਾਡੇ ਅੱਗੇ ਵਾਸਤਾ ਪਾਈਆ। ਅੱਗੇ ਵਾਸਤਾ ਪਾ ਰਿਹਾ ਭਗਤਾਂ ਅੱਗੇ, ਮੈਂ ਤੁਹਾਡਾ ਮੁਕਤਾ ਬਣਾ ਗਮੀਨ। ਤੁਸੀਂ ਭਗਤ ਦੇ ਤੇ ਪ੍ਰਭੂ ਤੇ ਜ਼ਰੂਰ ਕਰੋ ਯਕੀਨ। ਜੇ ਤੁਸੀਂ ਭਗਤ ਹੈ ਤਾਂ, ਜੇ ਹੈ ਤਾਂ ਫਿਰ ਉਸ ਇੱਕ ਤੇ ਯਕੀਨ ਕਰ ਲਓ। ਆਪਾਂ ਲਿਖਤ ਪੜ੍ਹੀ ਸੀ ਨਾ, ਇੱਕੋ ਓਟ ਰੱਖਣੀ। ਤੇ ਇਸੇ ਇੱਥੇ ਹਾੜ ਕੀ ਕਹਿ ਰਿਹਾ? ਜੇ ਤੁਸੀਂ ਭਗਤ ਹੈ ਤੇ ਪ੍ਰਭੂ ਤੇ ਜ਼ਰੂਰ ਕਰੋ ਯਕੀਨ, ਜੋ ਯਕੇ ਬਾਅਦ ਦਿਗਰੇ ਲੋਕ ਮਾਤ ਆਵੇ ਚਾਈ ਚਾਈਆਂ, ਉਹ ਜਿਸ ਦੀ ਵੱਖਰੀ ਬਦਲ ਦਿੱਤੀ ਤਲੀਮ, ਉਹ ਤੁਲਬੇ ਤੁਹਾਨੂੰ ਰਿਆ ਬਣਾਈਆ। ਮਾਲਕ ਸ਼ਹਿਨਸ਼ਾਹ ਅਜ਼ੀਮ, ਮਾਲਕ ਸ਼ਹਿਨਸ਼ਾਹ ਅਜ਼ੀਮ, ਅਲੀ ਯਾਹ ਨੂਰ ਅਲਾਈਆ। ਫੇਰ ਵੇਖੋ ਤੇ ਉਹ ਸਦਾ ਦਾ ਸਦਾ ਤੇ ਸਦਾ ਦਾ ਕਦੀਮ, ਕੁਦਰਤ ਦਾ ਕਾਦਰ ਇੱਕ ਅਖਵਾਈਆ। ਕੁਦਰਤ ਦੇ ਕਾਦਰ ਕਿੰਨੇ ਆ? ਇੱਕ ਆ। ਜੋ ਅਰਸ਼ਾਂ ਦਾ ਮਾਲਕ ਜੋ ਇੱਕ ਆ, ਉਹ ਕੀ ਆ? ਜੋ ਅਰਸ਼ਾਂ ਦਾ ਮਾਲਕ, ਜਿਹੜਾ ਅਰਸ਼ਾਂ ਦਾ ਮਾਲਕ ਆ, ਫਰਸ਼ ਉੱਤੇ ਖੇਲ ਖੇਲੇ ਨੂਰ ਨੂਰਾਨਾ ਆਪ ਜ਼ਮੀਨ। ਉਹ ਆਪ ਖੇਲ ਖੇਲ ਰਿਹਾ ਪਰਮਾਤਮਾ। ਜ਼ਮੀਨ ਜਿਮੀ ਜਮਾਂ ਵੇਖ ਵਿਖਾਈਆ, ਜਿਮੀ ਜਮਾਂ ਵੇਖ ਵਿਖਾਈਆ। ਉਹ ਵੇਖ ਵੀ ਰਿਹਾ ਤਾਂ ਆਪਣਾ ਆਪ ਵਿਖਾ ਵੀ ਰਿਹਾ। ਜਿਸ ਦੀ ਯਾਦਾਸ਼ਤ ਪੁਰਾਣੀ ਪ੍ਰਾਚੀਨ, ਚਾਰ ਯੁੱਗ ਦੇ ਸ਼ਾਸਤਰ ਦੇਣ ਗਵਾਹੀਆ। ਉਹਦੀ ਜਿਹੜੀ ਯਾਦਾਸ਼ਤ ਆ, ਉਹ ਬਹੁਤ ਹੀ ਪੁਰਾਣੀ ਆ ਤੇ ਪ੍ਰਾਚੀਨ ਆ। ਚਾਰ ਯੁੱਗ ਦੇ ਸ਼ਾਸਤਰ ਉਹ ਕੀ ਦੇ ਰਹੇ ਨੇ? ਗਵਾਹੀ ਦੇ ਰਹੇ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਸੁਣਾਈਆ। 17 ਹਾੜ ਕਹੇ ਭਗਤੋ, ਪੰਜਾਂ ਪਿਆਰਿਆਂ ਖੁਸ਼ੀ ਨਾਲ ਕਰਨੀ ਡੰਡਾਵਤ, ਲੰਮੇ ਪੈ ਕੇ ਸੀਸ ਨਿਵਾਈਆ। ਪੰਜਾਂ ਪਿਆਰਿਆਂ ਨਾਲ ਲੰਮੇ ਪੈ ਕੇ ਸੀਸ ਨਿਵਾਉਣਾ ਸਤਿਗੁਰ ਨੂੰ। ਸਤਿਗੁਰ ਪਿਆਰ ਦੀ ਦੇਵੇ ਨਿਆਮਤ। ਸਤਿਗੁਰ ਫਿਰ ਕੀ ਦੇਵੇ? ਉਹ ਪਿਆਰ ਦੀ ਨਿਆਮਤ। ਵਸਤ ਅਗੰਮ ਅਥਾਹ ਵਰਤਾਈਆ। ਫਿਰ ਉਹ ਕਿਹੜੀ ਵਸਤ ਵਰਤਾਊਗਾ? ਅਗੰਮ ਅਥਾਹ। ਨੌ ਖੰਡ ਦਾ ਫੇਰ ਵੇਖੇ ਬਗਾਵਤ, ਬਗਲਗੀਰ ਰਹਿਣ ਕੋਈ ਨਾ ਪਾਈਆ। ਜਨ ਭਗਤੋ, ਤੁਹਾਡੀ ਜੁਗ ਜੁਗ ਦੀ ਸਾਂਭ ਕੇ ਰੱਖੀ ਅਮਾਨਤ, ਜੁਗ ਜੁਗ ਦੀ ਰੱਖੀ ਸੰਭਾਲ ਕੇ, ਸਾਂਭ ਕੇ ਅਮਾਨਤ, ਅੱਜ ਸਹਿਜ ਨਾਲ ਤੁਹਾਡੇ ਅੰਦਰ ਦੇਣੀ ਟਿਕਾਈ ਆ। ਅੱਜ ਉਹ ਸਹਿਜ ਨਾਲ ਤੁਹਾਡੇ ਅੰਦਰ ਟਿਕਾ ਦੇਣੀ ਹੈ। ਤੁਹਾਡੇ ਨਾਲ ਪੱਕਾ ਵਾਅਦਾ, ਵਾਅਦਾ ਕੀਤਾ ਪਰਮਾਤਮਾ ਨੇ। ਕੀ ਕੀਤਾ? ਤੁਹਾਡੇ ਨਾਲ ਪੱਕਾ ਵਾਅਦਾ, ਤੁਹਾਨੂੰ ਸੱਚਖੰਡ ਖੜਨਾ ਸਹੀ ਸਲਾਮਤ, ਸੁੱਤਿਆਂ ਜਾਗਦਿਆਂ ਆਪਣੀ ਗੋਦ ਵਿੱਚ ਟਿਕਾਈਆ। ਇਹ ਵਾਅਦਾ ਕੀਤਾ ਸੀ ਪਰਮੇਸ਼ਰ ਨੇ। ਜੋ ਉਸ ਨੂੰ ਵੇਖ ਵਿਖਾ ਰਿਹਾ ਸੀ ਪਰਮਾਤਮਾ, ਕੀ ਕਹਿ ਰਿਹਾ? ਤੁਹਾਡੇ ਨਾਲ ਪੱਕਾ ਮੇਰਾ ਵਾਅਦਾ, ਤੁਹਾਨੂੰ ਸੱਚਖੰਡ ਮੈਂ ਸਹੀ ਸਲਾਮਤ ਲੈ ਕੇ ਜਾਵਾਂਗਾ। ਜੇ ਤੁਸੀਂ ਸੁੱਤੇ ਜੇ, ਜਾਗਦੇ ਜੇ, ਆਪਣੀ ਗੋਦ ਵਿੱਚ ਟਿਕਾ ਕੇ ਲੈ ਕੇ ਜਾਵਾਂਗਾ। ਅੱਗੇ ਕੋਈ ਕਰ ਨਾ ਸਕੇ ਕੋਈ ਮਮਾਨਤ, ਰੋਕਣ ਵਾਲਾ ਨਜ਼ਰ ਕੋਈ ਨਾ ਆਈ। ਅੱਗੇ ਰੋਕਣ ਵਾਲਾ ਤੁਹਾਨੂੰ ਕੋਈ ਨਜ਼ਰ ਨਹੀਂ ਆਵੇਗਾ। ਜੋਤੀ ਜੋਤ ਸਰੂਪ ਹਰ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਵਿਖਾਈਆ। ਅੱਗੇ ਕੀ ਦੱਸਿਆ? ਸ਼ੇਰ ਸਿੰਘ ਕਹੇ, ਸ਼ੇਰ ਸਿੰਘ ਕਹੇ, ਜੋ ਇੱਕ ਵਾਰ ਮੇਰੇ ਚਰਨ ਗਿਆ ਛੋਹ। ਇਹ ਬੜੀ ਇੰਪੋਰਟੈਂਟ ਲਾਈਨ ਆ। ਸ਼ੇਰ ਸਿੰਘ ਕਹੇ, ਜੋ ਇੱਕ ਵਾਰ ਮੇਰੇ ਚਰਨ ਗਿਆ ਛੋਹ, ਛੋਹਰ ਵਾਂਕਾ ਗਿਆ ਦਰੜਾਈਆ, ਉਸ ਦੇ ਅੰਦਰ ਨਾਮ ਦੇਵਾਂ ਸੋਹੰ ਸੋ। ਉਸ ਦੇ ਅੰਦਰ ਨਾਮ ਦੇਵਾਂ ਸੋਹੰ ਸੋ। ਬਿਨ ਜਗਤਾ ਨੇਤਰ ਬਖਸ਼ਾਂ ਲੋ, ਲੋਇਣ ਤੀਜਾ ਦਿਆਂ ਖੁਲਾਈਆ। ਫਿਰ ਲੋਇਣ ਕਿਹੜਾ ਖੋਲਦਾ ਮੈਂ? ਤੀਜਾ ਪੂਰਾ ਕਰਾਂ। ਸਤਿਗੁਰ ਗੋਬਿੰਦ ਨੇ ਕਿਹਾ ਜੋ, ਜੁਗਤੀ ਆਪਣੇ ਹੱਥ ਰਖਾਈਆ। ਫਿਰ ਜੋ ਸਤਿਗੁਰ ਸ਼ਬਦ ਗੋਬਿੰਦ ਨੇ ਕਿਹਾ ਸੀ, ਫਿਰ ਮੈਂ ਪੂਰਾ ਕਰਾਂਗਾ, ਜੁਗਤੀ ਆਪਣੇ ਹੱਥ ਰੱਖਾਂਗਾ। ਅੱਗੇ ਸਤਿਗੁਰ ਸ਼ਬਦ ਦੀ ਧਾਰ, ਇਹ ਬੜੀ ਇੰਪੋਰਟੈਂਟ ਲਾਈਨ ਆ। ਅੱਗੇ ਅੱਗੇ ਕੀ ਸੀ? ਸਤਿਗੁਰ ਸ਼ਬਦ ਦੀ ਧਾਰ ਇੱਕ ਸੀ, ਇੱਕ, ਤੇ ਹੁਣ ਸ਼ਬਦ ਜੋਤ ਦੀ ਧਾਰ ਹੋ ਗਏ ਦੋ। ਹੁਣ ਕੀ ਹੋ ਗਏ? ਦੋ ਹੋ ਗਏ। ਦੋਹਾਂ ਦੀ ਮਿਲ ਕੇ ਵਜੇ ਵਧਾਈਆ। ਕਿਹਦੀ? ਅਕਾਲ ਪੁਰਖ ਤੇ ਸ਼ਬਦ ਦੀ। ਦੋਹਾਂ ਦੀ ਮਿਲ ਕੇ ਵਜੇ ਵਧਾਈਆ। ਫਿਰ ਉਹਨਾਂ ਦੋਹਾਂ ਦਾ, ਜਿਹੜੇ ਉਹ ਦੋ ਆ, ਦੋਏ ਨਿਰਗੁਣ ਆ, ਸਤਿਗੁਰ ਸ਼ਬਦ ਵੀ ਨਿਰਗੁਣ ਆ ਤੇ ਜੋ ਉਹ ਅਕਾਲ ਪੁਰਖ ਵੀ ਕੀ ਆ, ਜੋਤ ਕੀ ਆ, ਉਹ ਨਿਰਗੁਣ ਆ। ਫਿਰ ਉਹਨਾਂ ਦੋਹਾਂ ਦਾ ਸੰਭਲ ਨਗਰੀ ਨਾਲ ਬਣ ਗਿਆ ਮੋਹ। ਉਹ ਦੋਨਾਂ ਦਾ ਸੰਭਲ ਉਹਦਾ ਅਕਸ ਆ ਪਰਮਾਤਮਾ ਦਾ, ਜੋ ਉਹਨੇ ਕਿਹਾ ਸਵੈਂਭੂ ਲਲਕਾਰ। ਗੋਬਿੰਦ ਪਾਤਸ਼ਾਹ ਨੇ ਵੀ ਕਿਹਾ ਸੀ ਮਾਛੀਵਾੜਾ ਦੀ ਧਰਤੀ ਤੇ, ਅਕਾਲ ਪੁਰਖ ਹੁਣ ਮੈਂ ਦੇਹ ਕਰਕੇ ਨਹੀਂ ਆਵਾਂਗਾ। ਉੱਥੇ ਵੀ ਫਿਰ ਇਹ ਗੱਲ ਕਹੀ ਕਿ ਅਕਾਲ ਪੁਰਖ ਨੇ ਕਿਹਾ ਕਿ ਫਿਰ ਮੈਂ ਭਲ ਭਾਗ ਪਿਆਏ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ। ਉਹ ਸੰਭਲ ਦੇ ਵਿੱਚ ਪਰਮਾਤਮਾ ਫਿਰ ਮੈਂ ਆਪ ਵਾਸ ਹੋ ਕੇ ਆਵਾਂਗਾ। ਗੋਬਿੰਦ ਨੇ ਵੀ ਗੱਲ ਕਹੀ, ਹੁਣ ਮੈਂ ਸਰੀਰ ਕਰਕੇ ਨਹੀਂ ਆਵਾਂਗਾ। ਅਸੀਂ ਦੋਨੋਂ ਫਿਰ ਕਿਸ ਤਰ੍ਹਾਂ ਹੋਵਾਂਗੇ? ਫਿਰ ਉਹਨਾਂ ਦੋਹਾਂ ਦਾ ਸੰਭਲ ਨਗਰੀ ਨਾਲ ਬਣ ਗਿਆ ਮੋਹ। ਦੋਨੋਂ, ਦੋਏ ਨਿਰਗੁਣ ਸੰਭਲ ਨਾਲ ਕੀ ਬਣ ਗਿਆ? ਮੋਹ। ਮੁਹੱਬਤ ਵਿੱਚ 3.5 ਹੱਥ ਅੰਦਰ ਡੇਰਾ ਲਾਈਆ, 3.5 ਹੱਥਾਂ ਦਾ ਡੇਰਾ ਲਾਈਆ, ਜਿਸ ਦਾ ਭੇਵ ਜਾਣੇ ਨਾ ਕੋ, ਬੁੱਧੀਵਾਨ ਨਾ ਕੋਈ ਸਮਝਾਈਆ। ਕੋਈ ਬੁੱਧੀਵਾਨ ਸਮਝਾ ਨਹੀਂ ਸਕਦਾ। ਅਸੀਂ ਕਹਿੰਦੇ ਹਾਂ, ਸਾਡੇ ਕੋਲ ਬਹਿ, ਤੈਨੂੰ ਅਸੀਂ ਸਮਝਾ ਦਿੰਦੇ ਹਾਂ। ਇਹ ਸਾਡੀ ਮਨਮਤ ਕਹਿੰਦੀ ਆ, ਤੂੰ ਮੇਰੇ ਕੋਲ ਬਹਿ, ਤੈਨੂੰ ਮੈਂ ਸਮਝਾਊਂਗਾ ਪਰਮਾਤਮਾ ਨੇ ਬਾਣੀ ਕਿਉਂ ਲਿਖਾਈ ਆ। ਬਟ ਇੱਥੇ ਪਰਮਾਤਮਾ ਨੇ ਦੱਸਿਆ, ਜਿਸ ਦਾ ਭੇਵ ਨਾ ਜਾਣੇ ਕੋ, ਬੁੱਧੀਵਾਨ ਨਾ ਕੋਈ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਾਰ, ਸੱਚ ਦਾ ਸੰਗ ਆਪ ਨਿਭਾਈਆ। ਸੱਚ ਦਾ ਸੰਗ ਵੀ ਪਰਮਾਤਮਾ ਨੇ ਆਪ ਨਿਭਾਇਆ ਹੈ। ਮੇਰੇ ਭੈਣੋ ਤੇ ਮੇਰੇ ਭਰਾਵੋ, ਸ਼ੁਕਰ ਕਰੀਏ ਕਿ ਉਹ ਪਰਮਾਤਮਾ ਜਿਹੜਾ ਇੱਕ ਆ, ਜਿਹੜੀਆਂ ਪੇਸ਼ੀਨ ਗੋਈਆਂ ਹੋਈਆਂ, ਜਿਸ ਦੇ ਬਾਰੇ ਕਿਹਾ ਕਿ ਅੱਜ ਤੋਂ ਸੂਰਤ ਮੂਰਤ ਨਜ਼ਰ ਆਉਣੀ ਸ਼ੇਰ ਸਿੰਘ ਦੀ ਥਾਂ ਬ੍ਰਾਹਮਣ ਗੌੜ ਦੀ। ਇਹ ਵੀ ਪੇਸ਼ੀਨ ਗੋਈ ਜਿਹੜੀ ਇਹ ਕੀਤੀ ਸੀ ਕਿ ਉਹ ਜੇਠੂ ਨਗਰੀ ਦੇ ਵਿੱਚ ਆਏਗਾ। ਉਹ ਬ੍ਰਾਹਮਣ ਗੌੜ ਵੇਦ ਵਿਆਸ ਜੀ ਨੇ ਕਿਹਾ ਸੀ, ਉਹ ਕਿੱਥੇ ਆਊਗਾ? ਉਹ ਜੇਠੂ ਨਗਰੀ ਵਿੱਚ ਆਏਗਾ। ਉਸ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਹੀ ਕਰੀਏ ਕਿ ਜਿਹੜਾ ਉਹ ਇੱਕ ਆ। ਸਰੀਰ ਆਪਣੇ ਵਾਸਤੇ ਦੋਨੋਂ ਬਣਾਏ ਪਰਮਾਤਮਾ ਨੇ। ਉਹ ਸਰੀਰ ਦੇ ਬਿਨਾਂ ਗੱਲ ਨਹੀਂ ਸੀ ਕਰ ਸਕਦਾ ਉਹ ਪਰਮਾਤਮਾ। ਉਹ ਇੱਕ ਆ, ਉਹ ਪਾਰਬ੍ਰਹਮ, ਉਹ ਨਿਰਗੁਣ ਆ, ਜਿਹੜਾ ਜੰਮਦਾ ਮਰਦਾ ਨਹੀਂ। ਮੇਰੇ ਭੈਣੋ ਭਰਾਵੋ, ਉਹ ਇੱਕ ਆ। ਜਿਹੜਾ ਉਹ ਇੱਕ ਆ, ਉਹ ਤੁਹਾਡੇ ਅੰਦਰ ਆ, ਉਹ ਸਾਡੇ ਅੰਦਰ ਆ। ਉਹ ਜਦੋਂ ਵੀ ਮਿਲੂਗਾ, ਹੁਣ ਉਹ ਸ਼ਬਦੀ ਧਾਰ ਆ ਕੇ ਸਾਨੂੰ ਮਿਲੂਗਾ। ਜੇ ਉਹ ਮਿਲੂਗਾ ਤੇ ਉਹ ਪਰਮਿੰਦਰ ਸਿੰਘ ਨੂੰ ਮਿਲੂਗਾ ਤੇ ABCD ਕਿਸੇ ਵੀ ਭੈਣ ਭਰਾ ਨੂੰ ਮਿਲੂਗਾ।
ਤੇ ਜੇ ਅਸੀਂ ਉਸ ਇੱਕ ਨੂੰ ਅੰਦਰ ਅਸੀਂ ਮਿਲਣ ਦੀ ਖਾਹਿਸ਼ ਰੱਖ ਲਈਏ ਤਾਂ ਸਾਡੀਆਂ ਸਾਰੀਆਂ ਸ਼ਰਾਂ ਜਿਹੜੀਆਂ ਖਤਮ ਹੋ ਜਾਂਦੀਆਂ, ਸਾਡੀਆਂ ਲੜਾਈਆਂ ਜਿਹੜੀਆਂ ਖਤਮ ਹੋ ਜਾਂਦੀਆਂ। ਇਸੇ ਕਰਕੇ ਪ੍ਰਮਾਤਮਾ ਨੇ ਗੱਲ ਕਹੀ ਸੀ, ਦੀਨ ਦੁਨੀ ਦੀ ਲਾਹ ਕੇ ਲੱਜਿਆ, ਲੱਜਿਆ ਲਾਹ ਕੇ ਮੇਰੀ ਗੱਲ ਕਰਿਓ, ਢੋਲਾ ਗਾਓ ਚਾਈਂ ਚਾਈਆਂ, ਜਿਹੜਾ ਮਿਲੇ ਉਹਨੂੰ ਕੀ ਕਹਿ ਦਿਓ, ਮੈਨੂੰ ਪੁਰਖ ਅਕਾਲ ਲੱਭਿਆ, ਮੈਨੂੰ ਪੁਰਖ ਅਕਾਲ ਲੱਭਿਆ। ਇਹ ਹੁਕਮ ਸੀ, ਇਹ ਸੰਦੇਸ਼ ਸੀ ਪਰਮਾਤਮਾ ਦੇ। ਉਹ ਨਿਯਮ ਦਿੱਤੇ ਸਾਨੂੰ ਪਰਮੇਸ਼ਰ ਨੇ। ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਿਓ, ਇਸ਼ਟ ਮੰਨਿਓ ਪਰਮਾਤਮਾ ਦਾ, ਉਹ ਨਿਰਗੁਣ ਦਾ ਹੀ ਮੰਨਿਓ, ਪੰਜ ਤੱਤ ਦਾ ਨਾ ਮੰਨਿਓ। ਇਹ ਪਰਮਾਤਮਾ ਦੇ ਅਸੂਲ ਸੀ, ਨਾ ਕਿ ਪਰਮਾਤਮਾ ਨੇ ਕਿਹਾ ਕਿ ਲੜਾਈਆਂ ਝਗੜਿਆਂ 'ਚ ਪੈ ਜਾਓ। ਅਸੀਂ ਇੱਕ ਦੂਜੇ ਨੂੰ ਸਮਝਾਉਣ ਲੱਗ ਗਏ, ਬਟ ਇਹ ਹੁਕਮ ਨਹੀਂ ਸੀ। ਹੁਕਮ ਕੀ ਸੀ ਕਿ ਜਾ ਕੇ ਮੇਰੀ ਬਾਹਰ ਗੱਲ ਕਰਿਓ, ਸੰਸਾਰ ਦੇ ਵਿੱਚ ਮੇਰੀ ਗੱਲ ਕਰਿਓ, ਜਾ ਕੇ ਉਸ ਦੇ ਭੈ ਦੇ ਵਿੱਚ ਰਹਿਓ। ਜਿਹੜੇ ਸਿੱਖ ਨੂੰ ਭੈ ਹੁੰਦਾ ਹੈ, ਉਹ ਕਦੇ ਵੀ ਸ਼ਰ੍ਹਾ 'ਚ ਨਹੀਂ ਆਉਂਦਾ। ਜਿਹੜਾ ਸਿੱਖ ਉਸ ਤੋਂ ਡਰ ਕੇ ਰਹਿੰਦਾ ਹੈ, ਉਹ ਕਦੇ ਲੜਾਈ ਝਗੜੇ ਵਾਲੀ ਗੱਲ ਨਹੀਂ ਕਰਦਾ। ਜਿਹੜਾ ਸਿੱਖ ਉਹਦੇ ਹੁਕਮ ਦੇ ਵਿੱਚ ਰਹਿੰਦਾ ਹੈ, ਉਹ ਕਦੇ ਕਿੰਤੂ ਪਰੰਤੂ ਨਹੀਂ ਕਰਦਾ। ਜਿਹੜਾ ਉਹਦਾ ਭਗਤ ਹੁੰਦਾ ਹੈ, ਉਹ ਸਿਰਫ ਆਪਣੇ ਪਤ ਪਰਮੇਸ਼ਰ ਦੀ ਵਡਿਆਈ ਕਰਦਾ ਤਾਂ ਆਪਣੇ ਭਗਤਾਂ ਦੀ ਵਡਿਆਈ ਕਰਦਾ, ਤਾਂ ਉਹ ਫਿਰ ਕੀ ਕਰਦਾ? ਮਾਤ ਲੋਕ ਦੇ ਵਿੱਚ ਉਸ ਦੀ ਗੱਲ ਕਰਦਾ ਬਿਨਾਂ ਸ਼ਰ੍ਹਾ ਤੋਂ, ਉਹ ਆਪਣੀਆਂ ਲੋਕ ਲੱਜਿਆਂ ਤੋਂ ਹਟ ਕੇ ਫਿਰ ਉਹ ਜਾ ਕੇ ਪਰਮੇਸ਼ਰ ਦੀ ਗੱਲ ਕਰਦਾ ਹੈ ਕਿ ਇਸ ਤਰ੍ਹਾਂ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਇੱਕ ਖੇਡ ਕੀਤੀ। ਸੋ ਅਸੀਂ ਦੂਸਰੇ ਨੂੰ ਗਲਤ ਕਹਿਣ ਦੇ ਬਜਾਏ ਜੇ ਅਸੀਂ ਆਪ ਦੇ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਦੇਖੀਏ ਕਿ ਅਸੀਂ ਗਲਤ ਸੀ ਜਾਂ ਨਹੀਂ ਸੀ। ਅਸੀਂ ਦੂਸਰੇ ਨੂੰ ਸਲਾਹ ਦੇਣ ਤੋਂ ਬੈਟਰ ਅਸੀਂ ਆਪ ਗਲਤ ਹਾਂ। ਅਸੀਂ ਦੂਸਰੇ ਨੂੰ ਗਲਤ ਕਹਿਣ ਦੇ ਬਜਾਏ ਅਸੀਂ ਆਪਣਾ ਆਪ ਸੁਧਾਰ ਲਈਏ ਤਾਂ ਪਰਮਾਤਮਾ ਨੇ ਕਿਹਾ ਇੱਕ ਪਾਪੀ ਘਟ ਗਿਆ। ਸੋ ਮਾਫੀ ਚਾਹਾਂਗਾ, ਲਿਖਤ ਇਹ ਹਰ ਸੰਗਤ ਜੀ ਬਹੁਤ ਲੰਬੀ ਸੀ, ਇੰਨੀ ਲਿਖਤ ਨਹੀਂ ਪੜ੍ਹੀ ਜਾਣੀ ਸੀ। ਮੈਂ ਇੱਥੇ ਹੀ ਆਪ ਜੀ ਤੋਂ ਮਾਫੀ ਚਾਹਾਂਗਾ। ਸ਼ਬਦ ਅੱਗੇ ਪਿੱਛੇ ਜ਼ਰੂਰ ਹੋ ਜਾਂਦਾ, ਕੋਈ ਅੱਗੇ ਪਿੱਛੇ ਕੋਈ ਘੱਟ ਵੱਧ ਸ਼ਬਦ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਹਰ ਸੰਗਤ ਮਾਫ ਕਰ ਦੇ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।